ਆਰਮੀ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਬੁਰਜ tehal dass ਬੰਨ੍ਹ ਦੇ ਉੱਤੇ, ਕਿਉਂਕਿ ਬੁਰਜ tehal dass ਬੰਨ੍ਹ ਜਿਹੜਾ ਕੱਲ੍ਹ ਹੀ ਖਤਰੇ ਦੇ ਖਤਰੇ ਵੱਲੋਂ ਵੱਧ ਰਿਹਾ ਸੀਗਾ ਤੇ ਹੁਣ ਜਿਹੜਾ ਆ ਸਵੇਰੇ ਚਾਰ ਵਜੇ ਦੋ ਜਗ੍ਹਾ ਤੋਂ ਬੁਰਜ tehal dass ਬੰਨ੍ਹ ਟੁੱਟ ਚੁੱਕਾ ਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੁਰਜ tehal dass ਦੀਆਂ। ਪਰ ਇੱਕ ਅ, ਜ਼ਰੂਰ ਇੱਥੇ ਅ, ਜਿਹੜੀ ਸਾਡੇ ਹਲੇ ਇਸ ਗੱਲ ਦੀ ਜ਼ਰੂਰ ਅ, ਅਸੀਂ ਕਹਿ ਸਕਦੇ ਹਾਂ ਕਿ ਅ, ਹਲੇ ਜਿਹੜਾ ਪਾਣੀ ਆ ਦਰਿਆ ਦਾ, ਸਤਲੁਜ ਦਰਿਆ ਦਾ, ਤੁਸੀਂ ਬੰਨ੍ਹ 'ਤੇ ਪਾਣੀ ਚੱਲ ਰਿਹਾ, ਉਹ ਖੇਤਾਂ ਦੇ ਲੈਵਲ ਤੋਂ ਫੁੱਟ ਡੇਢ ਫੁੱਟ ਥੱਲੇ ਚੱਲ ਰਿਹਾ। ਹਲੇ ਖੇਤਾਂ ਦੇ ਵਿੱਚ ਪਾਣੀ ਅ, ਜਾਣਾ ਸ਼ੁਰੂ ਨਹੀਂ ਹੋਇਆ, ਮਾੜਾ ਮੋਟਾ ਪਾਣੀ ਜਾਣਾ ਸ਼ੁਰੂ ਹੋਇਆ। ਤੇ ਇਹ ਇਹੀ ਇੱਕ ਜਿਹੜੀ ਹੈ ਅ, ਆਸ ਬੱਝੀ ਹੋਈ ਹੈ ਨੌਜਵਾਨਾਂ ਦੇ। ਨੌਜਵਾਨ, ਸੈਂਕੜੇ ਨੌਜਵਾਨ ਪਹੁੰਚੇ ਹੋਏ ਆ, ਜਿੱਥੇ ਆਰਮੀ ਵੀ ਪਹੁੰਚੀ ਹੋਈ ਹੈ, ਡੀਸੀ ਅੰਕੁਰਿਤ ਜੀ ਵੀ ਪਹੁੰਚੇ ਹੋਏ ਆ, ਬਹੁਤ ਸਾਰੇ ਅ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪੁੱਜੇ ਹੋਏ ਆ। ਇਹ ਉੱਥੇ ਸਿਰਫ ਇਸ ਬੰਨ੍ਹ ਨੂੰ ਦੁਬਾਰਾ ਮੁਰੰਮਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਕਰਨੀ ਵੀ ਚਾਹੀਦੀ ਕੋਸ਼ਿਸ਼, ਕਿਉਂਕਿ ਹਰ ਅ, ਜਿਹੜੇ ਮਿੰਟ, ਹਰ ਸਕਿੰਟ ਤੱਕ ਸਾਨੂੰ ਹਰ ਸਾਹ ਦੇ ਨਾਲ ਉੱਤੇ ਲੜਨਾ ਚਾਹੀਦਾ। ਅਸੀਂ ਲੜ ਰਹੇ ਹਾਂ। ਤੇ ਉੱਥੇ ਬੁਰਜ tehal dass ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਜਿੱਥੇ ਦੋ ਪਾੜ ਪੈ ਚੁੱਕੇ ਆ। ਪਰ ਇੱਕ ਗੱਲ ਜ਼ਰੂਰ ਇਸ ਵੇਲੇ ਆਸ ਬੱਝੀ ਹੋਈ ਹੈ ਨੌਜਵਾਨਾਂ ਦੇ ਵਿੱਚ ਕਿ ਇਸ ਬੰਨ੍ਹ ਨੂੰ ਅਸੀਂ ਰਿਪੇਅਰ ਕਰ ਲੈਣਾ, ਅ, ਜਿਹੜਾ ਵੱਡਾ ਨੁਕਸਾਨ ਤੋਂ ਅਸੀਂ ਬਚਾ ਲੈਣਾ, ਕਿਉਂਕਿ ਹਲੇ ਜਿਹੜਾ ਲੈਵਲ ਪਾਣੀ ਦਾ ਚੱਲ ਰਿਹਾ ਆ ਉਹ ਫੁੱਟ ਡੇਢ ਫੁੱਟ ਥੱਲੇ ਚੱਲ ਰਿਹਾ। ਬੁਰਜ tehal dass ਦੀਆਂ ਤਸਵੀਰਾਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਦੋ ਪਾੜ ਪੈ ਚੁੱਕੇ ਆ, ਇੱਕ ਵੀਹ ਬਾਈ ਫੁੱਟ ਦਾ ਪਾੜ ਹੈ ਤੇ ਇਸ ਪਾੜ ਨੂੰ ਰਿਪੇਅਰ ਕਰਨਾ ਅਤੀ ਜ਼ਰੂਰੀ ਆ, ਕਿਉਂਕਿ ਇਸ ਪਾੜ ਤੇ ਹੀ ਪਾਣੀ ਜਿਹੜਾ ਖੇਤ ਵੱਲ ਨੂੰ ਵੱਧ ਰਿਹਾ ਹੈ। ਹਲੇ ਲੈਵਲ ਜਿਹੜਾ, ਕਿਉਂਕਿ ਜੇ ਪਾਣੀ ਨਹੀਂ ਵੱਧਦਾ ਤੇ ਇਹਦਾ ਕੋਈ ਐਨਾ ਖਤਰਾ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਬੁਰਜ tehal dass ਜਿਹੜੀ ਵੀ ਕੋਈ ਹੈਲਪ ਲੈ ਕੇ ਥੈਲੇ, ਕੋਈ ਜਾਲ ਬੰਨ੍ਹਣ ਵਾਲਾ ਉੱਥੇ ਪਹੁੰਚ ਸਕਦੇ ਆ। ਇਸ ਬੰਨ੍ਹ ਦੀ ਵੀ ਰਿਪੇਅਰ ਕੀਤੀ ਜਾ ਸਕਦੀ ਹੈ, ਕੋਈ ਐਡੀ ਗੱਲ ਨਹੀਂ ਹੈ, ਕਿਉਂਕਿ ਨੌਜਵਾਨ ਜਿੱਥੇ ਲਗਾਤਾਰ ਦੋ ਤਿੰਨ ਦਿਨ ਤੋਂ ਲੱਗੇ ਹੋਏ ਸੀਗੇ, ਦਿਨ ਰਾਤ ਲੱਗੇ ਹੋਏ ਸੀਗੇ, ਹੁਣ ਆਰਮੀ ਆਪਣੀ ਪਲੈਨਿੰਗ ਨਾਲ ਇਸ ਬੰਨ੍ਹ ਨੂੰ ਅਹ, ਜਿਹੜਾ ਰਿੰਗ ਬੰਨ੍ਹ ਇੱਕ ਬਣਾ ਰਹੀ ਹੈ। ਪਹਿਲਾਂ ਵੀ ਰਿੰਗ ਬੰਨ੍ਹ ਬਣਾਇਆ ਸੀਗਾ, ਇੱਕ ਫੇਰ ਬੰਨ੍ਹ ਨਾਲ ਤੋਂ ਬਣਾਉਣ ਦੀ ਤੁਸੀਂ ਤਸਵੀਰਾਂ ਦੇਖੋਗੇ। ਇਹ ਜਾਲ ਜਿਹੜਾ ਲੈ ਕੇ, ਜਾਲ ਦੇ ਵਿੱਚ ਥੈਲੇ ਪਾ ਕੇ ਇਸ ਬੰਨ੍ਹ ਨੂੰ ਦੁਬਾਰਾ ਲਗਾਇਆ ਜਾਵੇਗਾ, ਕਿਉਂਕਿ ਤੁਸੀਂ ਤਸਵੀਰਾਂ ਦੇਖੋਗੇ ਖੇਤਾਂ ਵੱਲ ਹਲੇ ਬਹੁਤਾ ਇੰਨਾ ਪਾਣੀ ਨਹੀਂ ਵਧਿਆ, ਕਿਉਂਕਿ ਖੇਤ ਦਾ ਲੈਵਲ ਤੇ ਜਿਹੜਾ ਪਾਣੀ ਲੈਵਲ ਚੱਲ ਰਿਹਾ ਉਹ ਫੁੱਟ ਡੇਢ ਫੁੱਟ ਇਹ ਤੇ ਨੀਵਾਂ ਹੈ। ਇਸ ਕਰਕੇ ਹਲੇ ਇੰਨੀ ਡਰਨ ਦੀ ਗੱਲ ਨਹੀਂ ਹੈ। ਇਹ ਤਸਵੀਰਾਂ ਸਾਰੀਆਂ ਤੁਹਾਨੂੰ ਬੁਰਜ tehal dass ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੇ ਜਿੱਥੇ ਪ੍ਰਸ਼ਾਸਨ ਅਧਿਕਾਰੀ ਵੀ ਪੁੱਜੇ ਆ, ਉੱਥੇ ਹੀ ਬਹੁਤ ਸਾਰੇ ਨੌਜਵਾਨ ਸਹਾਇਤਾ ਕਰਨ ਲਈ ਅਹ, ਪਹੁੰਚ ਰਹੇ ਆ। ਤੇ ਇਹ ਤਸਵੀਰਾਂ ਬੁਰਜ tehal dass ਦੀਆਂ, ਜਿਹੜੀਆਂ ਸਵੇਰੇ ਚਾਰ ਵਜੇ ਇਹ ਬੰਨ੍ਹ ਟੁੱਟ ਚੁੱਕਾ ਆ, ਤੇ ਇਹ ਤਸਵੀਰਾਂ ਉੱਥੇ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਇਹ ਦਿਖਾ ਰਹੇ ਹਾਂ।
ਪਾਣੀ ਦਾ ਫਲੋ ਦੇਖੋ, ਪਾਣੀ ਦਾ ਫਲੋ ਇਸ ਵੇਲੇ ਥੋੜ੍ਹਾ ਲੱਗਦਾ ਹੈ ਕਿ ਇਹ ਰੁੱਖ ਸੈਂਟਰ ਦੇ ਵੱਲ ਨੂੰ ਚੱਲ ਰਿਹਾ ਆ। ਤੇ ਜੇ ਤੁਸੀਂ ਸਾਰੀਆਂ ਤਸਵੀਰਾਂ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਪਾਣੀ ਜਿਹੜਾ ਬਿਲਕੁਲ ਲੈਵਲ ਤੇ ਆ। ਜੇ ਪਾਣੀ ਵੱਧਦਾ ਆ, ਫਿਰ ਜ਼ਰੂਰ ਖਤਰਾ ਹੋ ਸਕਦਾ ਆ, ਪਰ ਹਲੇ ਤੱਕ ਖਤਰੇ ਵਾਲੀ ਕੋਈ ਐਡੀ ਗੱਲ ਨਹੀਂ ਲੱਗਦੀ ਕਿ ਖਤਰਾ ਲੱਗੇ। ਤੇ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਖਤਰਾ ਕਿੰਨਾ ਆ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਵੀ ਉੱਡ ਰਹੀਆਂ ਆ। ਤੇ ਇਹ ਇਸੇ ਕਰਕੇ ਇਹ ਪੰਜਾਬੀ ਤਿੰਨ ਸੌ ਪੈਂਹਠ ਤੇ ਤੁਹਾਨੂੰ ਸਾਰੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿੰਨਾ ਕੁ ਉੱਥੇ ਜਿਹੜਾ ਜ਼ਿਆਦਾ ਨੁਕਸਾਨ ਹੋਇਆ। ਤੇ ਨੁਕਸਾਨ ਹੋ ਸਕਦਾ ਆ, ਪਰ ਜੇ ਪਾਣੀ ਦਾ ਲੈਵਲ ਵੱਧਦਾ, ਪਰ ਅੱਜ ਵੀ ਉਮੀਦ ਨਹੀਂ ਹੈ ਕਿ ਭਾਖੜਾ ਬੰਨ੍ਹ ਤੋਂ ਪਾਣੀ ਵਧੇ, ਕਿਉਂਕਿ ਜਿਹੜਾ ਉੱਨੀ ਸੌ ਸਤੱਤਰ ਪੁਆਇੰਟ ਕੁਛ ਜਿਹੜਾ ਫੁੱਟ ਦੇ ਲੈਵਲ ਦੇ ਥੱਲੇ ਪਾਣੀ ਆ ਜਿਹੜਾ ਚੱਲ ਰਿਹਾ ਇਸ ਵੇਲੇ। ਕੋਈ ਖਤਰੇ ਵਾਲੀ ਵੀ ਕੋਈ ਇੰਨੀ ਗੱਲ ਨਹੀਂ ਹੈ। ਜਿੰਨਾ ਪਾਣੀ ਪਹਿਲਾਂ ਦੋ ਦਿਨਾਂ ਤੋਂ ਚੱਲ ਰਿਹਾ, ਉਨਾ ਹੀ ਪਾਣੀ ਹੁਣ ਵੀ ਚੱਲ ਰਿਹਾ ਹੈ। ਇਹ ਤਸਵੀਰਾਂ ਆ, ਮਿੱਟੀ ਦੇ ਥੈਲੇ ਲੋਕ ਲੈ ਕੇ ਜਾਣ ਦੀ ਕੋਸ਼ਿਸ਼, ਬੰਨ੍ਹ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਇਹ ਕੋਸ਼ਿਸ਼ਾਂ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਇਹਨਾਂ ਕੋਸ਼ਿਸ਼ਾਂ ਕਰਕੇ ਹੀ ਅਸੀਂ ਸਾਰੇ ਇਸੇ ਉਮੀਦ ਤੇ ਆ ਕਿ ਇਸ ਬੰਨ੍ਹ ਨੂੰ ਅਸੀਂ ਰਿਪੇਅਰ ਕਰ ਲਵਾਂਗੇ। ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ, ਬਹੁਤ ਤੇਜ਼ ਹੈ, ਪਰ ਜਿਹੜਾ ਬੰਨ੍ਹ ਟੁੱਟਿਆ ਉਹਦੇ ਬਿਲਕੁਲ ਲੈਵਲ ਤੋਂ ਇੱਕ ਫੁੱਟ ਥੱਲੇ ਜਿਹੜਾ ਸਤਲੁਜ ਦਰਿਆ ਦਾ ਪਾਣੀ ਚੱਲ ਰਿਹਾ, ਇਸ ਕਰਕੇ ਬਹੁਤਾ ਖਤਰਾ ਨਹੀਂ ਹੈ। ਉਮੀਦ ਹੈ ਕਿ ਇਸ ਬੰਨ੍ਹ ਨੂੰ ਆਰਮੀ ਤੇ ਆਮ ਲੋਕ ਇਕੱਠੇ ਹੋ ਕੇ ਰਿਪੇਅਰ ਕਰ ਲੈਣਗੇ।